ਸਤਿ ਸ਼੍ਰੀ ਅਕਾਲ ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਦੋਸਤੋ, ਮੈਂ ਤੁਹਾਡੇ ਲਈ ਪੇਸ਼ ਕਰ ਰਹੀ ਹਾਂ ਸੁਖਵਿੰਦਰ ਸਿਆਣ ਦੀ ਲਿਖੀ ਹੋਈ ਕਹਾਣੀ ਰੂਹ ਦੀ ਮੁਹੱਬਤ। ਕੱਲ ਆਪਾਂ ਇਸ ਕਹਾਣੀ ਦਾ ਪਹਿਲਾ ਭਾਗ ਪੇਸ਼ ਕੀਤਾ ਸੀ। ਇਸ ਕਹਾਣੀ ਨੂੰ ਪੰਜ ਭਾਗਾਂ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਅੱਜ ਆਪਾਂ ਇਸ ਦਾ ਦੂਜਾ ਭਾਗ ਲੈ ਕੇ ਹਾਜ਼ਰ ਹਾਂ। ਤੇ ਦੋਸਤੋ, ਇਸ ਤੋਂ ਪਹਿਲਾਂ ਕਿ ਆਪਾਂ ਕਹਾਣੀ ਦੇ ਦੂਜੇ ਭਾਗ ਨੂੰ ਸ਼ੁਰੂ ਕਰੀਏ, ਤੁਸੀਂ ਆਪਣੇ ਚੈਨਲ, ਯਾਨੀ ਕਿ ਤੁਹਾਡੇ ਆਪਣੇ ਚੈਨਲ Kaler Amrit ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਨਾ, ਕਿਉਂਕਿ ਇਹ ਜਿਹੜੀ ਸਟੋਰੀ ਹੈ ਬੜੀ ਯਥਾਰਥਵਾਦੀ ਔਰ ਬੜੀ ਖੂਬਸੂਰਤ ਸਟੋਰੀ ਹੈ। ਤੇ ਲਓ ਜੀ, ਫਿਰ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਸੁਖਵਿੰਦਰ ਸਿਆਣ ਦੁਆਰਾ ਲਿਖੀ ਹੋਈ ਕਹਾਣੀ ਰੂਹ ਦੀ ਮੁਹੱਬਤ। ਜਦ ਉਸ ਮੁਹੱਬਤ ਭਰੀ ਜੋੜੀ ਨੇ ਆਪਣੇ ਸਕੂਲ ਵਿੱਚ ਪੰਜਾਬੀ ਵਾਲੀ ਮੈਡਮ ਦਾ ਜ਼ਿਕਰ ਕੀਤਾ, ਟਾਈਮ ਪਾਸ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਸੀ ਕਿ ਪ੍ਰੀਤ ਇਸ ਸਕੂਲ ਦੇ ਵਿੱਚ ਪੜ੍ਹਾਉਂਦੀ ਹੈ। ਇਹ ਬੱਚੇ ਉਸ ਦਾ ਇੱਕ ਜ਼ਰੀਆ ਬਣ ਗਏ ਸਨ। ਲਿਖਾਰੀ ਨੇ ਕਿਹਾ, ਮੈਨੂੰ ਇਹ ਨਹੀਂ ਪਤਾ ਕਿ ਪੰਜਾਬੀ ਵਾਲੀ ਮੈਡਮ ਕੌਣ ਹੈ, ਪਰ ਇੱਕ ਗੱਲ ਜ਼ਰੂਰ ਕਹਾਂਗਾ, ਜੋ ਇਹ ਪ੍ਰੀਤ ਨਾਮ ਦੀਆਂ ਲੇਖਿਕਾਵਾਂ ਹੁੰਦੀਆਂ ਨੇ, ਇਹਨਾਂ ਨੂੰ ਰੱਬੀ ਬਖਸ਼ਿਸ਼ਾਂ ਹੁੰਦੀਆਂ ਨੇ, ਸ਼ਬਦਾਂ ਨੂੰ ਮੋਤੀਆਂ ਵਾਂਗ ਪਰੋ ਕੇ ਰੱਖ ਦਿੰਦੀਆਂ ਨੇ। ਇਹਨਾਂ ਦੇ ਸ਼ਬਦਾਂ ਨੂੰ ਪੜ੍ਹ ਕੇ ਤਾਂ ਮੇਰੇ ਵਰਗਾ ਇਨਸਾਨ ਇਹ ਕਹਿ ਦਿੰਦਾ ਹੈ, ਮੇਰੀ ਤਾਂ ਸਮਝ ਤੋਂ ਬਾਹਰ ਨੇ। ਨੈਂਸੀ ਮੇਰੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਦੀ ਸੀ। ਟਾਈਮ ਪਾਸ ਆਪਣੇ ਆਪ ਨੂੰ ਪਰਦੇ ਵਿੱਚ ਰਹਿ ਕੇ ਵਿਚਰਨਾ ਚਾਹੁੰਦਾ ਸੀ। ਜਦ ਨੈਂਸੀ ਪ੍ਰੀਤ ਦੇ ਨਾਲ ਉਹ ਗੱਲਾਂ ਬਾਤਾਂ ਸਾਂਝੀਆਂ ਕਰਦੀ ਜੋ ਪ੍ਰੀਤ ਨੇ ਟਾਈਮ ਪਾਸ ਨੂੰ ਸਮਝਾਈਆਂ ਹੋਈਆਂ ਸਨ, ਨੈਂਸੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਉਹ ਸਮਝ ਗਈ ਸੀ ਕਿ ਇਹ ਮਰ ਜਾਣਾ ਟਾਈਮ ਪਾਸ ਹੀ ਹੋਵੇਗਾ। ਨੈਂਸੀ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਤੇਜ਼ ਸੀ, ਕਰਨ ਟਾਈਮ ਪਾਸ ਹੀ ਸੀ। ਜਦ ਕਰਨ ਦੇ ਟਾਈਮ ਪਾਸ ਦਾ ਅਧੂਰੀ ਮੁਹੱਬਤ ਵਾਲਾ ਕਿੱਸਾ ਪੜ੍ਹਿਆ ਤਾਂ ਮਰ ਜਾਣਾ ਉਸੇ ਪ੍ਰਕਾਰ ਹੀ ਚੱਲਣ ਲੱਗ ਪਿਆ। ਉਹ ਗੱਲ-ਗੱਲ ਤੇ ਨੈਂਸੀ ਨੂੰ ਕਿਹਾ ਕਰੇ, ਗੱਲ ਤੇ ਉਂਗਲ ਰੱਖ ਕੇ ਦਿਖਾ, ਮੇਰਾ ਸਕੂਲ ਦਾ ਕੰਮ ਕਰ। ਮੇਰਾ ਆਪਣੇ ਪਿੰਡ ਛੁੱਟੀ ਆਉਣਾ ਜਾਣਾ ਲਗਾਤਾਰ ਜਾਰੀ ਰਿਹਾ। ਦੂਜੇ ਪਾਸੇ ਪ੍ਰੀਤ ਨੇ ਮੈਨੂੰ ਸਮਝਾ ਦਿੱਤਾ ਸੀ, ਉਹਨਾਂ ਨੂੰ ਮੇਰੇ ਬਾਰੇ ਕੁਝ ਵੀ ਜ਼ਿਕਰ ਨਹੀਂ ਕਰਨਾ, ਜਦ ਸਮਾਂ ਆਇਆ ਮੈਂ ਆਪਣੇ ਆਪ ਦੱਸਾਂਗੀ। ਹੁਣ ਕਰਨ ਨੈਂਸੀ ਦਸਵੀਂ ਕਲਾਸ ਦੇ ਵਿੱਚ ਪੜ੍ਹਦੇ ਸਨ। ਜਦ ਵੀ ਉਹਨਾਂ ਦੇ ਵਿੱਚ ਕੋਈ ਆਪਸੀ ਤਕਰਾਰਬਾਜ਼ੀ ਹੁੰਦੀ ਸੀ ਤਾਂ ਪ੍ਰੀਤ ਉਹਨਾਂ ਦੋਹਾਂ ਦੀ ਆਪਸੀ ਸੁਲ੍ਹਾ ਕਰਵਾ ਦਿੰਦੀ। ਪ੍ਰੀਤ ਇੰਨਾ ਪਿਆਰ ਕਰਨ ਲੱਗ ਪਈ ਸੀ ਕਿ ਨੈਂਸੀ ਨੂੰ ਉਸ ਨੂੰ ਕਿਹਾ ਕਿ ਤੂੰ ਆਪਣੇ ਸ਼ਬਦਾਂ ਦੇ ਨਾਲ ਮੁਹੱਬਤ ਲਿਖਿਆ ਕਰ। ਕਰਨ ਨੂੰ ਹਮੇਸ਼ਾ ਘੂਰਦੀ ਰਹਿੰਦੀ ਸੀ, ਦਿਲ ਵਿੱਚ ਸੋਚਦੀ ਰਹਿੰਦੀ ਸੀ, ਮਰ ਜਾਣਾ ਜਮਾਂ ਹੀ ਮੇਰੇ ਢੀਠ ਲਿਖਾਰੀ ਵਰਗਾ। ਉਸਨੇ ਕਰਨ ਨੂੰ ਪੁੱਛਿਆ ਕਿ ਤੂੰ ਨੈਂਸੀ ਨੂੰ ਇੰਨਾ ਤੰਗ ਕਿਉਂ ਕਰਦਾ?
ਕਰਨ ਨੇ ਕਿਹਾ, ਉਹ ਜੋ ਬਾਹਰ ਸਾਡਾ ਵੀਰ ਸਾਨੂੰ ਮਿਲਦਾ ਹੁੰਦਾ, ਉਹ ਕਹਿੰਦਾ ਹੁੰਦਾ, ਜਿੰਨਾ ਚਿਰ ਮੁਹੱਬਤ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਾ ਆਉਣ, ਮੁਹੱਬਤ ਸੋਹਣੀ ਨਹੀਂ ਲੱਗਦੀ। ਪ੍ਰੀਤ ਨੇ ਕਹਿਣਾ, ਤੇਰੇ ਵੀਰੇ ਨੂੰ ਕਹੀਂ ਸਾਡੀ ਪੰਜਾਬੀ ਵਾਲੀ ਮੈਡਮ ਨੇ ਕਿਹਾ ਬਹੁਤ ਘੱਟ ਹੁੰਦੇ ਨੇ ਇਸ ਦੁਨੀਆ ਦੇ ਵਿੱਚ ਸ਼ੀਸ਼ਾ ਦਿਖਾਉਣ ਵਾਲੇ। ਕਰਨ ਚੁੱਪ ਹੋ ਜਾਂਦਾ। ਨਾਲੇ ਤੇਰੇ ਵੀਰ ਨੂੰ ਪੁੱਛੀਂ ਇਹ ਮੁਹੱਬਤ ਕੀ ਹੁੰਦੀ ਹੈ। ਉਹ ਹੱਸ ਪਈ। ਕਰਨ ਵੀ ਥੋੜਾ ਜਿਹਾ ਸ਼ੱਕ ਹੋ ਗਿਆ। ਉਸਨੇ ਸਾਰੀ ਗੱਲਬਾਤ ਨੈਂਸੀ ਦੇ ਨਾਲ ਸਾਂਝੀ ਕੀਤੀ। ਨੈਂਸੀ ਨੇ ਇਹ ਗੱਲ ਕਹੀ, ਜਦ ਵੀ ਮੈਂ ਮੈਡਮ ਦੇ ਨਾਲ ਗੱਲਬਾਤ ਸਾਂਝੀ ਕਰਦੀ ਹਾਂ, ਇਹ ਜੋ ਕਿਤਾਬ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਨੇ, ਇਹ ਸਾਰੀਆਂ ਉਹਨਾਂ ਦੇ ਮੂੰਹੋਂ ਨਿਕਲ ਜਾਂਦੀਆਂ ਨੇ। ਕਰਨ ਤੇ ਨੈਂਸੀ ਦਾ ਮੁਹੱਬਤੀ ਸਫ਼ਰਨਾਮਾ ਤੂਫਾਨ ਮੇਲ ਵਾਂਗ ਬਤੀਤ ਹੋ ਰਿਹਾ ਸੀ। ਉਹਨਾਂ ਦੇ ਨਾਲ ਮੇਰੀਆਂ ਵੀ ਯਾਦਾਂ ਤਾਜ਼ਾ ਹੋ ਰਹੀਆਂ ਸਨ। ਮੈਨੂੰ ਵੀ ਇੱਕ ਜ਼ਿੰਦਗੀ ਜਿਉਣ ਦੀ ਆਸ ਮਿਲ ਰਹੀ ਸੀ। ਹੁਣ ਕਰਨ ਤੇ ਨੈਂਸੀ ਦੇ ਪਿਆਰ ਨੂੰ ਜ਼ਮਾਨੇ ਦੀ ਨਜ਼ਰ ਲੱਗ ਗਈ। ਉਹਨਾਂ ਨਾਲ ਪੜ੍ਹਦਿਆਂ ਮੁੰਡਿਆਂ ਨੇ ਕਰਨ ਦੀ ਕੁੱਟਮਾਰ ਕਰ ਦਿੱਤੀ। ਸਕੂਲ ਦੇ ਹੈਡਮਾਸਟਰ ਕੋਲ ਇਹ ਸਾਰੀ ਗੱਲਬਾਤ ਪਹੁੰਚ ਗਈ। ਹੈਡਮਾਸਟਰ ਬੜਾ ਸਖਤ ਸੀ। ਸਕੂਲ ਦੇ ਵਿੱਚੋਂ ਨਾਂ ਕੱਟਣ ਦੀ ਨੌਬਤ ਆ ਗਈ। ਉਹ ਹੈਡਮਾਸਟਰ ਟਾਈਮ ਪਾਸ ਦੇ ਪਾਪਾ ਦਾ ਕਲਾਸ ਫੈਲੋ ਸੀ, ਸੋ ਉਸਨੇ ਟਾਈਮ ਪਾਸ ਦੇ ਪਾਪਾ ਦੀ ਗੱਲ ਨੂੰ ਨਹੀਂ ਮੋੜਿਆ। ਕਰਨ ਨੂੰ ਦੁਬਾਰਾ ਮੌਕਾ ਮਿਲ ਗਿਆ। ਫਿਰ ਟਾਈਮ ਪਾਸ ਪਿੰਡ ਛੁੱਟੀ ਆਇਆ। ਕਰਨ ਦੇ ਸਕੂਲ ਦੇ ਵਿੱਚ ਵਿਦਾਇਗੀ ਪਾਰਟੀ ਸੀ। ਉਸ ਪਾਰਟੀ ਦੇ ਵਿੱਚ ਨੈਂਸੀ ਨੇ ਆਪਣੇ ਮਹਿਬੂਬ ਦੇ ਲਈ ਕੁਝ ਸ਼ਬਦ ਲਿਖੇ ਸਨ। ਹੁਣ ਉਹਨਾਂ ਸ਼ਬਦਾਂ ਦਾ ਜ਼ਿਕਰ ਕਰੂੰਗਾ ਜ਼ਰੂਰ, ਪਰ ਕੱਲ ਨੂੰ ਅਗਲੇ ਭਾਗ ਦੇ ਵਿੱਚ। ਵਾਰਤਾਲਾਪ ਦਾ ਦੂਜਾ ਭਾਗ ਸਮਾਪਤ। ਸੜਕ ਸੜਕ ਤੇ ਜਾਂਦੇ ਦੋ ਕਬੂਤਰ, ਗਲ ਵਿੱਚ ਉਹਨਾਂ ਦੇ ਗਾਨੀ, ਟਾਈਮ ਪਾਸ ਹੁਣ ਡਿਊਟੀ ਚੱਲਿਆ, ਕੱਲ ਮਿਲਦੇ ਆਂ ਦਲਜਾਨੀ। ਤੇ ਤੁਹਾਡਾ ਆਪਣਾ ਸੁਖਵਿੰਦਰ ਸਿਆਣ। ਸੁਖਵਿੰਦਰ ਸਿਆਣ ਦੀ ਲਿਖੀ ਹੋਈ ਕਹਾਣੀ ਦਾ ਦੂਜਾ ਭਾਗ ਰੂਹ ਦੀ ਮੁਹੱਬਤ ਪੇਸ਼ ਕੀਤਾ ਤੇ ਕੱਲ ਨੂੰ ਇਸ ਦਾ ਤੀਜਾ ਭਾਗ ਲੈ ਕੇ ਮੈਂ ਫਿਰ ਤੁਹਾਡੀ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਹਾਜ਼ਰ ਹੋਵਾਂਗੀ। ਦੋਸਤੋ, ਜਾਂਦੇ ਜਾਂਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ। ਕੱਲ ਤੱਕ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਣਾ। ਦੋਸਤੋ, ਹਮੇਸ਼ਾ ਜ਼ਿੰਦਾਬਾਦ ਰਹਿਣਾ।
ਵੈਸੇ।